ਪਰ ਉਹਨਾਂ ਕਿਹਾ ਨਾ ਉਹ ਵਾ- ਉੱਥੇ ਸੌਂਦੇ ਆ, ਜਿੱਦਾਂ ਆਪਾਂ ਇੱਧਰ ਮਸੀਤਾਂ ਨਹੀਂ ਖੰਡੜ ਪਈਆਂ।
ਹਾਂਜੀ ਹਾਂਜੀ।
ਉਹਨਾਂ ਕਿਹਾ ਉਹ ਸੌਂਦੇ ਨਹੀਂ ਉੱਥੇ।
ਅੱਛਾ ਜੀ।
ਤੇ ਉਹ ਉਹ ਆਂਦੇ ਵੀ ਜਦੋਂ ਅਸੀਂ ਇੱਥੇ ਸੌਂਈਏ, ਸਾਨੂੰ ਐਂ ਦੀਂਹਦਾ ਵਾ ਵੀ ਇੱਥੋਂ ਘੋੜੇ ਭੱਜਣ।
ਅੱਛਾ ਜੀ।
ਤੇ ਆਂਦੇ ਬਾਬਾ ਜੀ, ਇੱਥੇ ਕੋਈ ਮੰਤਰ ਪੜ੍ਹੋ ਉਹਨੂੰ ਆਂਦੇ।
ਹਾਂ।
ਉਹਨੇ ਕਿਹਾ ਮੰਤਰ ਇਹੋ ਵੱਡਾ ਵਾ, ਇਹ ਮਹਾਰਾਜ ਦਾ ਸਥਾਨ ਆ ਤੇ ਇੱਥੇ ਸਫਾਈ ਕਰਕੇ ਤੇ ਇੱਥੇ ਜੋਤ ਜਗਾਇਆ ਕਰੋ ਤੇ ਧੂਫ ਬੱਤੀ ਕਰਿਆ ਕਰੋ, ਤੁਹਾਡੀ ਚੜ੍ਹਦੀ ਕਲਾ ਏ। ਇੱਕ ਮਾਈ ਦੱਸੀ ਉਹਨਾਂ, ਉਹ ਪਤਾ ਨਹੀਂ ਮਹਾਰਾਜ ਦਾ ਸਥਾਨ ਆ ਗੁਰੂ ਅਰਜਨ ਸਾਹਿਬ ਜੀ ਦਾ। ਉਹਨਾਂ ਕਿਹਾ ਉਹ ਮਾਈ ਆਂਦੀ ਵੀ ਪਹਿਲਾਂ ਅਸੀਂ ਬੜੇ ਦੁਖੀ ਹਾਂ, ਤੁਹਾਨੂੰ ਕੋਈ ਦੱਸ ਕੇ ਗਿਆ ਵੀ ਇੱਥੇ ਖਾਣ ਵਾਲਾ ਸੌਦਾ ਰੱਖਿਆ ਕਰੋ। ਉਹਨੇ ਕਿਹਾ ਕਣਕ ਤੇ ਦਾਲ ਸਾਡੇ ਕੋਲ ਮੁੱਕਦੀ। ਉਹਨੇ ਕਿਹਾ ਐ ਜਾਪਦਾ ਭੜੋਲਿਆਂ 'ਚ ਕੋਈ ਪਾ ਜਾਂਦਾ।
ਹੂੰ।
ਉਹ ਆਂਦੀ ਅਸੀਂ ਇੱਥੇ ਰੱਖਦੇ ਕਣਕ ਤੇ ਦਾਲ ਆ, ਹੋਰ ਨਹੀਂ ਕੋਈ ਚੀਜ਼ ਰੱਖਦੇ। ਤੇ ਝਾੜੂ ਮਾਰਿਆ ਤੇ ਐਂ ਸਾਫ਼ ਸਫਾਈ ਉਹਦੀ ਸੇਵਾ।